ਵਧਦੀ ਹੋਈ ਗਰਮੀ ਲੋਕਾਂ ਲਈ ਮੁਸੀਬਤ ਬਣਦੀ ਜਾ ਰਹੀ ਹੈ, ਲਿਹਾਜ਼ਾ ਖੜ੍ਹੇ ਵਾਹਨਾਂ ਨੂੰ ਅੱਗ ਚੜ੍ਹਨ ਲੱਗੀ ਹੈ। ਜੀ ਹਾਂ, ਹੁਣ ਤੁਸੀਂ ਬਰਫੀਲੇ ਠੰਡੇ ਠੰਡੇ ਪਾਣੀ ਦੇ ਛਿੱਟੇ ਮਾਰ ਕੇ ਆਪਣੇ ਵਾਹਨਾਂ ਨੂੰ ਵੀ ਠੰਡਾ ਰੱਖੋ, ਕਿਤੇ ਇਹ ਨਾ ਹੋਵੇ ਕਿ ਤੁਹਾਡੇ ਵਾਹਨ ਗਰਮ ਹੋ ਕੇ ਅੱਗ ਫੜ ਲੈਣ। ਜੀ ਹਾਂ, ਅਜਿਹਾ ਹੀ ਮਾਮਲਾ amritsar ਦੇ ਰੇਲਵੇ ਸਟੇਸ਼ਨ ਰੋਡ ਉੱਤੋਂ ਸਾਹਮਣੇ ਆਇਆ ਹੈ, ਜਿੱਥੇ ਖੜ੍ਹੀ ਐਕਟਿਵਾ ਨੂੰ ਦੇਖਦੇ ਦੇਖਦੇ ਅੱਗ ਚੜ੍ਹ ਗਈ। ਅੱਗ ਇੰਨੀ ਭਿਆਨਕ ਲੱਗੀ ਕਿ ਭਾਂਬੜ ਮੱਚ ਗਏ, ਜਿਸ ਦੇ ਵਿੱਚ ਐਕਟਿਵਾ ਸੜ ਕੇ ਸੁਆਹ ਹੋ ਗਈ। ਹਾਲਾਂਕਿ ਇਸੇ ਦੌਰਾਨ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਟੀਮ ਨੇ ਬੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ, ਪਰ ਫਿਰ ਵੀ ਐਕਟਿਵਾ ਨੂੰ ਬਚਾ ਨਾ ਸਕੇ। ਹੁਣ ਐਕਟਿਵਾ ਦਾ ਹਾਲ ਸੜੇ ਹੋਏ ਮਨੁੱਖੀ ਸਰੀਰ ਦੇ ਕੰਗਾਲ ਵਰਗਾ ਹੋ ਗਿਆ। ਸਿਰਫ ਤੇ ਸਿਰਫ ਲੋਹੇ ਦੀਆਂ ਪਾਈਪਾਂ ਹੀ ਨਜ਼ਰ ਆ ਰਹੀਆਂ ਨੇ, ਬਾਕੀ ਸੀਟਾਂ ਅਤੇ ਹੋਰ ਪਲਾਸਟਿਕ ਦਾ ਸਮਾਨ ਸੜ ਕੇ ਕੰਕਾਲ ਵਰਗਾ ਹੋ ਚੁੱਕਿਆ।
ਮੇਰਾ ਨਾਮ ਅਰੁਣ ਕੁਮਾਰ ਹੈ ਸਰ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਸਰ ਹਲ ਬਾਜ਼ਾਰੋਂ ਆ ਰਿਹਾ ਸੀ, ਗ੍ਰੀਨ ਐਵਨਿਊ ਵੱਲ ਚੱਲਿਆ ਸੀ, ਬੈਂਕ ਕੋਈ ਕੰਮ, ਤੇ ਪੁਲ ਉਤਰਿਆ ਤੇ ਨਾਲ ਹੀ ਐਕਟਿਵਾ ਨੂੰ ਅੱਗ ਲੱਗ ਗਈ ਆ। ਬਸ ਮੌਕਾ ਹੀ ਨਹੀਂ ਦਿੱਤਾ, ਨਾ ਕੋਈ ਕਾਗਜ਼ ਨਿਕਲ ਸਕੇ, ਨਾ ਕੋਈ ਸਮਾਨ ਸਭ ਇੱਥੇ ਹੀ ਸੁਆਹ ਹੋ
ਤੁਹਾਨੂੰ ਪਤਾ ਲੱਗਾ ਕਿ ਹੋਇਆ ਕੀ ਸੀ, ਅੱਗ ਲੱਗੀ ਕਿਵੇਂ?
ਗਿਆ। ਅੱਗ ਨਾ ਪਤਾ ਹੀ ਨਹੀਂ ਕੋਈ ਨਹੀਂ, ਚੱਲਦੇ ਧੂੰਆਂ ਹੀ ਨਿਕਲਿਆ ਬਸ। ਉਹ ਮਗਰੋਂ ਬੰਦਾ ਆ ਰਿਹਾ ਸੀ, ਉਹਨੇ ਦੱਸਿਆ ਕਿ ਤੁਹਾਡੀ ਗੱਡੀ 'ਚ ਧੂੰਆਂ ਨਿਕਲਣ ਡਿਆ ਬਸ। ਤੋਂ ਵੇਖਦੇ ਵੇਖਦੇ ਅੱਗ ਫੈਲ ਗਈ। ਇੱਥੋਂ ਲੋਕਾਂ ਨੇ ਪਾਣੀ ਪੂਣੀ ਵੀ ਦਿੱਤਾ, ਪਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਕਾਬੂ ਆਇਆ।
ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਮੈਸੇਜ ਕਦੋਂ ਦਿੱਤਾ ਸੀ?
ਫਾਇਰ ਬ੍ਰਿਗੇਡ ਵਾਲੇ ਕਿਸੇ ਨੇ ਮੈਸੇਜ ਕੀਤਾ ਸੀ, ਉਹ ਵੀ ਆ ਗਏ ਆ, ਕੰਮ ਕਰਕੇ ਚਲੇ ਗਏ ਵਿਚਾਰੇ।
ਹੁਣ ਬੁਝ ਗਈ ਅੱਗ?
ਹਾਂਜੀ, ਆ ਗਏ।
ਜਾਨੀ ਨੁਕਸਾਨ ਹੋਇਆ ਕੋਈ?
ਨਹੀਂ, ਕੋਈ ਨਹੀਂ ਨੁਕਸਾਨ।
ਐਕਟਿਵਾ ਤੇ ਕਿੰਨੇ ਲੋਕ ਸਵਾਰ ਸੀ?
ਦੋ ਹੀ ਸੀ, ਮੈਂ ਤੇ ਮੇਰਾ ਬੇਟਾ ਸੀ।
ਕੌਣ ਕੌਣ? ਕੀ ਸਮਝਦੇ ਹੋ, ਗਰਮੀ ਨਾਲ ਲੱਗੀ ਹੈ ਕਿ ਲੀਕੇਜ ਦੀ ਕੋਈ ਕਾਰਨ ਸਮਝਦੇ?
ਨਹੀਂ, ਇਹ ਕੁਛ ਮੈਂ ਕਹਿ ਨਹੀਂ ਸਕਦਾ, ਗਰਮੀ ਵੀ ਹੋ ਸਕਦੀ, ਪਰ ਗਰਮੀ ਨਾਲ ਕਿਸ ਤਰ੍ਹਾਂ ਹੋ ਸਕਦੀ ਹੈ ਇਹਦਾ?
ਜਿੰਨੀ ਗਰਮੀ ਪੈ ਰਹੀ ਲੱਗਦਾ ਉਹਦੇ ਨਾਲ ਲੱਗ ਗਈ ਹੋਣੀ।
ਹਾਂ, ਗਰਮੀ ਦੇ ਕਾਰਨ ਵੀ ਹੋ ਸਕਦੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਗੱਡੀ ਤੇ ਜਿਹੜੇ ਕਾਗਜ਼, ਆਰਸੀ, ਲਾਇਸੈਂਸ,
ਸਭ ਕੁਝ ਸੁਆਹ ਹੋ ਗਿਆ, ਕਾਗਜ਼ ਕੂਗਜ਼ ਸਭ ਕੁਝ ਸੁਆਹ ਹੋ ਗਿਆ।
ਇੰਸ਼ੋਰੈਂਸ ਹੈਗੀ ਗੱਡੀ ਦੀ?
ਨਹੀਂ, ਇਹਦੀ ਥਰਡ ਪਾਰਟੀ ਇੰਸ਼ੋਰੈਂਸ।
ਅੱਛਾ,
ਜਿਸ ਤਰੀਕੇ ਨਾਲ ਸੜਕ ਦੇ ਵਿਚਕਾਰ ਅੱਗ ਲੱਗੀ, ਲੱਗਦਾ ਹੋਰ ਵੀ ਖਤਰਾ ਵੱਧ ਸਕਦਾ ਸੀ।
ਵੱਧ ਸਕਦਾ ਹੀ, ਵੱਧ ਕਿਉਂ ਨਹੀਂ ਸਕਦਾ।
ਪਰ ਕੋਈ ਨੁਕਸਾਨ ਹੋਇਆ ਤਾਂ ਨਹੀਂ, ਬਚ ਗਿਆ?
ਨਹੀਂ, ਕਿਸੇ ਦਾ ਨਹੀਂ।
ਫਾਇਰ ਬ੍ਰਿਗੇਡ ਵਾਲੇ ਪਹੁੰਚੇ ਟਾਈਮ ਨਾਲ?
ਹਾਂਜੀ, ਟਾਈਮ ਸਿਰ ਪਹੁੰਚ ਗਏ।
ਸੋ ਦੋਸਤੋ, ਤੁਸੀਂ ਵੀ ਆਪਣੇ ਵਾਹਨ ਨੂੰ ਖੜ੍ਹਾਉਂਦੇ ਸਮੇਂ ਹਮੇਸ਼ਾ ਛਾਂ ਦੇ ਵਿੱਚ ਖੜ੍ਹਾਵੋ ਤਾਂ ਕਿ ਤੁਹਾਡਾ ਵਾਹਨ ਠੰਡਾ ਰਹੇ, ਅੱਗ ਲੱਗਣ ਤੋਂ ਬਚਾ ਰਹੇ। ਇਸ ਦੇ ਨਾਲ ਹੀ ਆਪਣੇ ਵਾਹਨ ਤੇ ਪਾਣੀ ਦੇ ਛਿੱਟੇ ਜ਼ਰੂਰ ਮਾਰਦੇ ਰਹੋ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।